ਮਸ਼ਹੂਰ ਗਾਇਕ ਮਨਕੀਰਤ ਔਲਖ ਦਾ ਗੀਤ ਚੰਡੀਗੜ੍ਹ ਰਿਲੀਜ਼ ਹੋ ਗਿਆ, ਜਿਸ ਰਾਹੀਂ ਉਹ ਪਿੰਡਾਂ ਦੇ ਮੁੰਡਿਆਂ ਦੀ ਚੰਡੀਗੜ੍ਹ ਆਉਣ ਤੇ ਬਦਲੀ ਜ਼ਿੰਦਗੀ ਬਿਆਨ ਕਰ ਰਹੇ ਨੇ। ਇਹ ਗੀਤ ਆਗਾਮੀ ਪੰਜਾਬੀ ਫਿਲਮ ਮੈਂ ਤੇਰੀ ਤੂੰ ਮੇਰਾ ਲਈ ਗਾਇਆ ਗਿਆ ਹੈ, ਜਿਸ ਵਿੱਚ ਮਨਕੀਰਤ ਔਲਖ ਅਤੇ ਰੋਸ਼ਨ ਪ੍ਰਿੰਸ ਅਦਾਕਾਰੀ ਕਰਦੇ ਵਿਖਾਈ ਦੇਣਗੇ। ਗਾਇਕ ਬਿਲਾਲ ਦਾ ਨਵਾਂ ਗੀਤ ਬਲਾ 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 ਰਿਲੀਜ਼ ਹੋ ਗਿਆ, ਜਿਸ ਵਿੱਚ ਬਿਲਾਲ ਕਾਫੀ ਅਜੀਬੋ-ਗਰੀਬ ਸ਼ਰਾਰਤਾਂ ਕਰਦੇ ਅਤੇ ਖੁਦ ਵੀ ਸ਼ਰਾਰਤਾਂ ਦਾ ਸ਼ਿਕਾਰ ਹੁੰਦੇ ਨੇ। ਗਾਣੇ ਤੋਂ ਪਹਿਲਾਂ ਇਸ ਦੇ ਟੀਜ਼ਰ ਅਤੇ ਮੋਸ਼ਨ ਪੋਸਟਰ ਨੂੰ ਵੀ ਕਾਫੀ ਪਸੰਦ ਕੀਤਾ ਗਿਆ ਸੀ। ਬਾਲੀਵੁੱਡ ਅਭਿਨੇਤਰੀ ਅਨੁਸ਼ਕਾ ਸ਼ਰਮਾ ਇਸ ਮਹੀਨੇ ਫਿਲਮਫੇਅਰ ਮੈਗਜ਼ੀਨ ਦੇ ਕਵਰ ਪੇਜ ਤੇ ਨਜ਼ਰ ਆਵੇਗੀ। ਇਸ ਦੇ ਲਈ ਅਭਿਨੇਤਰੀ ਨੇ ਫੋਟੋ ਸ਼ੂਟ ਕਰਵਾਇਆ, ਜਿਸ ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ। ਮੈਗਜ਼ੀਨ ਦੇ ਟਾਈਟਲ ਤੇ ਲਿਖਿਆ ਹੈ, ਨੰਬਰ ਇੱਕ ਬਣਨ ਦੀ ਰਾਹ ਤੇ ਅਨੁਸ਼ਕਾ। ਅਨੁਸ਼ਕਾ ਨੇ ਤਸਵੀਰਾਂ ਆਪਣੇ ਫੇਸਬੁੱਕ ਅਕਾਊਂਟ ਤੇ ਸ਼ੇਅਰ ਕੀਤੀਆਂ ਨੇ। ਕੁਝ ਦਿਨ ਪਹਿਲਾਂ ਸਾਊਥ ਦੇ ਸੁਪਰਸਟਾਰ ਰਜਨੀਕਾਂਤ ਦਾ ਟਵਿੱਟਰ ਅਕਾਊਂਟ ਹੈਕ ਹੋ ਗਿਆ ਸੀ। ਹੈਕਰਸ ਨੇ ਰਜਨੀਕਾਂਤ ਦੇ ਟਵਿੱਟਰ ਅਕਾਊਂਟ ਤੇ ਜਾ ਕੇ ਬਾਲੀਵੁੱਡ ਸਟਾਰ ਸ਼ਾਹਰੁਖ ਖਾਨ ਅਤੇ ਆਮਿਰ ਖਾਨ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੱਤਾ ਸੀ, ਜਦਕਿ ਰਜਨੀਕਾਂਤ ਉਹਨਾਂ ਨੂੰ ਫੋਲੋ ਨਹੀਂ ਕਰਦੇ ਸਨ। ਇਸ ਦੇ ਬਾਅਦ ਜਿਵੇਂ ਹੀ ਰਜਨੀਕਾਂਤ ਨੂੰ ਆਪਣਾ ਅਕਾਊਂਟ ਵਾਪਸ ਮਿਲਿਆ ਤਾਂ ਉਹਨਾਂ ਨੇ ਤੁਰੰਤ ਸ਼ਾਹਰੁਖ ਅਤੇ ਆਮਿਰ ਨੂੰ ਅਨਫੋਲੋ ਕਰ ਦਿੱਤਾ। ਅਭਿਨੇਤਾ ਟਾਈਗਰ ਸ਼ਰੋਫ ਆਪਣੀਆਂ ਫਿਲਮਾਂ ਵਿੱਚ ਕਈ ਗੁੰਡਿਆਂ ਦੀ ਧੁਨਾਈ ਕਰ ਚੁੱਕੇ ਨੇ, ਪਰ ਅਸਲ ਜ਼ਿੰਦਗੀ 'ਚ ਆਪਣੀ ਮਾਂ ਤੋਂ ਬਹੁਤ ਡਰਦੇ ਨੇ। ਜੈਕੀ ਸ਼ਰੋਫ ਅਤੇ ਆਇਸ਼ਾ ਦੇ ਬੇਟੇ ਟਾਈਗਰ ਸ਼ਰੋਫ ਦਾ ਕਹਿਣਾ ਹੈ ਕਿ ਉਹਨਾਂ ਦੀ ਆਉਣ ਵਾਲੀ ਫਿਲਮ ਫਲਾਈਂਗ ਜੱਟ ਦੇ ਸੁਪਰ ਹੀਰੋ ਤੇ ਉਹਨਾਂ ਦੇ ਵਿੱਚ ਇੱਕੋ ਹੀ ਸਮਾਨਤਾ ਹੈ ਕਿ ਦੋਵੇਂ ਆਪਣੀ ਮਾਂ ਦੀ ਗੱਲ ਸੁਣਦੇ ਨੇ ਅਤੇ ਮਾਂ ਤੋਂ ਡਰਦੇ ਨੇ। ਆਗਾਮੀ ਫਿਲਮ ਰੁਸਤਮ ਵਿੱਚ ਨੇਵੀ ਅਫਸਰ ਦਾ ਕਿਰਦਾਰ ਨਿਭਾਉਣ ਵਾਲੇ ਅਭਿਨੇਤਾ ਦਾ ਕਹਿਣਾ ਹੈ ਕਿ ਜੀਵਨ ਵਿੱਚ ਇੱਕ ਅਜਿਹਾ ਦੌਰ ਸੀ ਜਦੋਂ ਮਰਚੈਂਟ ਨੇਵੀ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ। ਅਕਸ਼ੇ ਨੇ ਕਿਹਾ ਕਿ ਮੇਰੇ ਪਿਤਾ ਸੈਨਾ ਵਿੱਚ ਸਨ। ਮੇਰੇ ਜੀਵਨ ਵਿੱਚ ਇੱਕ ਵੇਲਾ ਇਹੋ ਜਿਹਾ ਸੀ ਕਿ ਮੈਂ ਮਰਚੈਂਟ ਨੇਵੀ ਵਿੱਚ ਸ਼ਾਮਲ ਹੋਣ ਦੇ ਬਾਰੇ ਸੋਚ ਰਿਹਾ ਸੀ, ਪਰ ਉਦੋਂ ਅਜਿਹਾ ਨਹੀਂ ਹੋ ਪਾਇਆ ਕਿਉਂਕਿ ਕਿਸਮਤ ਵਿੱਚ ਕੁਝ ਹੋਰ ਹੀ ਸੀ। ਮਹਾਨਾਇਕ ਅਮਿਤਾਭ ਬੱਚਨ ਨੇ ਆਪਣੀ ਮੋਸਟ ਵੇਟਡ ਫਿਲਮ ਪਿੰਕ ਦਾ ਲੋਗੋ ਜਾਰੀ ਕਰ ਦਿੱਤਾ ਹੈ। ਬਿਗ ਬੀ ਨੇ ਸੋਮਵਾਰ ਨੂੰ ਟਵਿੱਟਰ ਤੇ ਲੋਗੋ ਸ਼ੇਅਰ ਕੀਤਾ। ਅਮਿਤਾਭ ਨੂੰ ਇਸ ਫਿਲਮ ਦੇ ਵਿੱਚ ਇੱਕ ਵਕੀਲ ਦਾ ਕਿਰਦਾਰ ਨਿਭਾਉਂਦੇ ਹੋਏ ਵੇਖਿਆ ਜਾਏਗਾ। ਇਸ ਦਾ ਨਿਰਮਾਣ ਸ਼ੂਜੀਤ ਸਰਕਾਰ ਨੇ ਕੀਤਾ ਹੈ। ਨਿਰਦੇਸ਼ਕ ਆਸ਼ੂਤੋਸ਼ ਗੋਵਾਰੀਕਰ ਦੀ ਫਿਲਮ ਮੋਹਨਜੋਦਾੜੋ ਦੀ ਟੀਮ ਬੇਹੱਦ ਖੁਸ਼ ਹੈ ਕਿਉਂਕਿ ਫਿਲਮ ਨੇ ਰਿਲੀਜ਼ ਤੋਂ ਪਹਿਲਾਂ ਹੀ ਚੰਗੀ ਕਮਾਈ ਕਰ ਲਈ ਹੈ। ਫਿਲਮ ਨੇ ਆਪਣੇ ਸੈਟੇਲਾਈਟ ਰਾਈਟ, ਸੰਗੀਤ ਅਤੇ ਦੂਜੇ ਅਧਿਕਾਰਾਂ ਦੇ ਰਾਹੀਂ ਸੱਠ ਕਰੋੜ ਤੋਂ ਜ਼ਿਆਦਾ ਰੁਪਏ ਕਮਾਏ ਨੇ। ਫਿਲਮ ਦੀ ਟੀਮ ਨਾਲ ਜੁੜੇ ਇੱਕ ਸੂਤਰ ਨੇ ਕਿਹਾ ਕਿ ਉਹ ਆਪਣੇ ਨਿਵੇਸ਼ ਦਾ ਕਾਫੀ ਵੱਡਾ ਹਿੱਸਾ ਕਮਾ ਚੁੱਕੇ ਨੇ। ਸਲਮਾਨ ਨੇ ਆਪਣੀ ਵਰਜਿਨਿਟੀ ਨੂੰ ਲੈ ਕੇ ਮੀਡੀਆ ਕਰਮੀਆਂ ਨਾਲ ਗੱਲ ਕੀਤੀ। ਦਰਅਸਲ ਨਵਾਜ਼ੁਦੀਨ ਸਿੱਦੀਕੀ ਤੋਂ ਪੁੱਛਿਆ ਸਵਾਲ ਜਦੋਂ ਸਲਮਾਨ ਦੇ ਕੋਲ ਆ ਗਿਆ ਤਾਂ ਸਲਮਾਨ ਨੇ ਜਵਾਬ ਦਿੰਦੇ ਹੋਏ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਹੀ ਜਵਾਬ ਦੇ ਚੁੱਕਿਆ ਹਾਂ ਕਿ ਮੇਰਾ ਵਿਆਹ ਵੀ ਨਹੀਂ ਹੋਇਆ ਅਤੇ ਮੈਂ ਉਹ ਵੀ ਨਹੀਂ ਕੀਤਾ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਹੱਤਿਆ ਤੇ ਆਧਾਰਿਤ ਫਿਲਮ ਇਕੱਤੀ ਅਕਤੂਬਰ ਦੇ ਨਿਰਮਾਤਾ ਹੈਰੀ ਸਚਦੇਵ ਨੇ ਕਿਹਾ ਹੈ ਕਿ ਸੀ ਬੀ ਐਫ ਸੀ ਦੀ ਸੁਧਾਰ ਸਮਿਤੀ ਨੇ ਚਾਰ ਮਹੀਨੇ ਦੇ ਇੰਤਜ਼ਾਰ ਅਤੇ ਨੌਂ ਵੱਡੇ ਕੱਟਸ ਦੇ ਬਾਅਦ ਫਿਲਮ ਨੂੰ ਮਨਜ਼ੂਰੀ ਦੇ ਦਿੱਤੀ ਹੈ। ਫਿਲਮ ਵਿੱਚ ਸੋਹਾ ਅਲੀ ਖਾਨ ਅਤੇ ਵੀਰ ਦਾਸ ਨੇ। ਸਚਦੇਵ ਨੇ ਕਿਹਾ ਕਿ ਇਸ ਵਿੱਚ ਟਾਈਮ ਲੱਗਿਆ ਹੈ, ਲੇਕਿਨ ਅਸੀਂ ਸੈਂਸਰ ਬੋਰਡ ਨੂੰ ਉਹ ਸੀਨ ਰੱਖਣ ਦੇ ਲਈ ਰਾਜ਼ੀ ਕਰਨ 'ਚ ਕਾਮਯਾਬ ਹੋ ਗਏ ਜੋ ਕਹਾਣੀ ਦੀ ਸੱਚਾਈ ਲਈ ਜ਼ਰੂਰੀ ਹੈ।
ਕੈਟਰੀਨਾ ਤੇ ਰਣਬੀਰ ਦੇ ਬ੍ਰੇਕਅਪ ਦੇ ਬਾਅਦ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਡੈਕਨ ਕ੍ਰੋਨਿਕਲ ਦੀ ਇੱਕ ਰਿਪੋਰਟ ਵਿੱਚ ਭਰੋਸੇਯੋਗ ਸੂਤਰ ਨੇ ਕਿਹਾ ਹੈ ਕਿ ਰਣਬੀਰ ਨੂੰ ਕਟਰੀਨਾ ਦੇ ਘਰ ਦੇਖਣ ਦੀ ਉਮੀਦ ਉਹਨਾਂ ਦੇ ਕਰੀਬੀ ਦੋਸਤਾਂ ਨੂੰ ਵੀ ਨਹੀਂ ਸੀ, ਪਰ ਕਟਰੀਨਾ ਰਣਬੀਰ ਨੂੰ ਦੇਖ ਕੇ ਜ਼ਰਾ ਵੀ ਹੈਰਾਨ ਨਹੀਂ ਹੋਈ। ਅਜਿਹਾ ਲੱਗ ਰਿਹਾ ਸੀ ਜਿਵੇਂ ਰਣਬੀਰ ਦੇ ਉੱਥੇ ਆਉਣ ਦੀ ਉਮੀਦ ਕਟਰੀਨਾ ਨੂੰ ਸੀ, ਜਿਸ ਦੇ ਬਾਅਦ ਸੂਤਰ ਉੱਥੋਂ ਨਿਕਲ ਗਏ। ਅਕਸਰ ਹੀ ਆਪਣੇ ਟਵੀਟਸ ਨੂੰ ਲੈ ਕੇ ਚਰਚਾ 'ਚ ਰਹਿਣ ਵਾਲੇ ਰਿਸ਼ੀ ਕਪੂਰ ਨੇ ਇੱਕ ਵਾਰ ਫਿਰ ਕੁਝ ਅਜਿਹਾ ਹੀ ਕਹਿ ਦਿੱਤਾ ਹੈ। ਰਿਸ਼ੀ ਨੇ ਇਸ ਵਾਰ ਹਾਲੀਵੁੱਡ ਸੈਲੀਬ੍ਰਿਟੀ ਅਤੇ ਰਿਐਲਿਟੀ ਸਟਾਰ ਕਿਮ ਕਾਰਦਰਸ਼ੀਆਂ ਦਾ ਮਜ਼ਾਕ ਉਡਾਇਆ ਹੈ। ਉਹਨਾਂ ਨੇ ਕਿਮ ਦੀ ਤਸਵੀਰ ਦੀ ਤੁਲਨਾ ਪਿਆਜ਼ ਨਾਲ ਭਰੇ ਥੈਲੇ ਨਾਲ ਕਰ ਦਿੱਤੀ ਅਤੇ ਕੈਪਸ਼ਨ ਵਿੱਚ ਲਿਖਿਆ, ਜਾਲੀ ਵਾਲੇ ਬੋਰੇ ਵਿੱਚ ਪਿਆਜ਼। ਸਿਰਸਾ ਡੇਰਾ ਮੁਖੀ ਗੁਰਮੀਤ ਰਾਮ ਰਹੀਮ ਦੀ ਨਵੀਂ ਫਿਲਮ ਦਾ ਮੋਸ਼ਨ ਪੋਸਟਰ ਰਿਲੀਜ਼ ਕੀਤਾ ਗਿਆ ਹੈ। ਐਮਐਸਟੀ ਸੀਰੀਜ਼ ਦੀ ਤੀਜੀ ਫਿਲਮ ਦਾ ਨਾਮ M S T the Warrior Lion of Heart ਯਾਨੀ ਕਿ ਸ਼ੇਰ ਦਿਲ ਹੈ। ਪੋਸਟਰ ਦੇ ਵਿੱਚ ਡੇਰਾ ਮੁਖੀ ਇੱਕ ਯੋਧਾ ਰੂਪ ਵਿੱਚ ਵਿਖਾਈ ਦੇ ਰਹੇ ਨੇ। ਇਸ ਤੋਂ ਪਹਿਲਾਂ ਸੀਰੀਜ਼ ਦੀਆਂ ਪਹਿਲੀਆਂ ਦੋ ਫਿਲਮਾਂ ਕਾਫੀ ਵਿਵਾਦਾਂ ਵਿੱਚ ਰਹੀਆਂ ਸਨ।